ਅੱਗੇ ਨਹੀਂ ਆਉਣਾ ਚਾਹੀਦਾ ਸੜਕ ਤੇ। ਮੰਜਾ ਨਹੀਂ ਨਾ ਲਾ ਸਕਦੇ। ਨਹੀਂ, ਇਹ ਚੌਂਕ 'ਚ ਨਹੀਂ, ਇਹ ਉੱਥੇ ਲਾ ਲਓ, ਮੇਨ ਸੜਕ ਤੇ ਲਾ ਲਓ, ਇੱਥੇ ਨਹੀਂ ਲਾ ਸਕਦੇ। ਅੰਦਰਲੇ ਬਾਜ਼ਾਰ। ਜਿੱਥੇ ਜਿੱਥੇ ਨੀਵਾਂ, ਉੱਥੇ ਇੰਟਰਲੋਕਿੰਗ ਡਾਈ ਲਾ ਕੇ ਬਰਾਬਰ ਕਰ ਲਓ। ਤੇ ਚਿੱਟੀ ਲਾਈਨ ਪੇਂਟ।
ਅਸੀਂ ਨੁਕਸਾਨ ਨਹੀਂ ਕੀਤਾ, ਇਹ ਜਸਟ ਬਣਾਇਆ ਹੈ, ਅਸੀਂ ਨਾ ਕਾਈਂਡਲੀ ਪਿੱਛੇ ਕਰਵਾ
ਪਰ ਇੱਕ ਸਾਨੂੰ ਦੱਸੋ ਕਿ ਇਹ ਕੀ ਫੈਸਿਲਿਟੀ ਨੇ ਕਿੱਥੋਂ ਤੱਕ?
ਦੇ ਕਿ ਪਿੱਛੇ ਤੱਕ ਕਰਾਉਣਾ ਹੈ।
ਬਾਹਰ ਪਾਰਕਿੰਗ ਦੇਣੀ।
ਉਹਨਾਂ ਨੂੰ ਜਾ ਕੇ ਅੱਜ ਦੱਸ ਦਿਓ, ਪਰਟੀਕੂਲਰ ਮਾਰਕਿੰਗ ਲਾ ਕੇ ਵਾਈਟ ਕਲਰ ਦੀ, ਤਾਂ ਕਿ ਬਾਅਦ ਚੋਂ ਕੋਈ ਕਾਰਵਾਈ ਨਾ ਹੋਵੇ, ਪਿੱਛੇ ਕਰਵਾ ਦਿਓ।
ਮੈਂ ਨੋਟਿਸ ਦੇ ਦੇਣਾ ਜੀ ਸਰ, ਮੈਂ ਨੋਟਿਸ ਦੇ ਦੇਣਾ। ਇਹਨਾਂ ਦਾ ਜਿਹੜਾ ਬਿਲਡਿੰਗ ਬਾਈ ਲਾਜ਼ ਆ, ਉਹਦੇ 'ਚ ਇਹਨਾਂ ਨੇ ਪਾਰਕਿੰਗ ਬਾਹਰ ਨਹੀਂ, ਅੰਦਰ ਦੇਣੀ ਹੈ। ਇਹ ਪਾਰਕਿੰਗ ਸਾਰੀ ਬਾਹਰ ਦਿੱਤੀ ਹੈ।
ਇਹ ਸਰ, ਇੱਕ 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 ਸਰ ਹੋਰ ਚੀਜ਼ ਹੈ, ਇਹ ਪ੍ਰਾਈਵੇਟ ਮਤਲਬ ਬਿਲਡਿੰਗ ਹੈ, ਇਹ ਮਤਲਬ ਕਮਰਸ਼ੀਅਲ ਨਹੀਂ ਹੈ।
ਠੀਕ
ਅਸੀਂ ਆਪਣੇ ਆਫਿਸ ਰੱਖੇ ਦਾ ਇੱਥੇ, ਜਾਂ ਤਾਂ ਹੋਏ ਨਾ ਵੀ ਅਸੀਂ ਕਮਰਸ਼ੀਅਲ ਤੌਰ ਤੇ ਦਿੱਤੀ ਦੀ ਹੈ, ਰੈਂਟ ਤੇ ਦਿੱਤੀ ਦੀ ਹੈ, ਫਿਰ ਸਾਨੂੰ
ਠੀਕ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ।
ਬਿਲਡਿੰਗ ਬਾਈ ਲਾਜ਼ ਦੇ ਜੋ ਨਾਰਮਸ ਆ ਨਾ, ਉਹਦੇ ਅਨੁਸਾਰ
ਜਦੋਂ ਬਿਲਡਿੰਗ ਪਲਾਨ ਜਦੋਂ ਸ਼ੁਰੂ ਹੁੰਦਾ ਨਾ, ਦੇਖੋ ਜੀ, ਉਹ ਤੁਹਾਡੇ ਸਾਹਮਣੇ ਹੀ
ਜੀ।
ਕੋਈ ਗੱਲ ਨਹੀਂ, ਸੜਕ ਤੇ ਨਾ ਅਗਲੇ ਸੜਕ ਤੇ ਕਰ ਲਓ ਪਾਈਪ ਤੇ ਆੜਾ ਤੋੜ ਦਿਓ, ਫਿਰ ਪਿੱਛੇ ਕਰ ਲਓ।
ਠੀਕ ਹੈ।
ਇਹਨਾਂ ਨੂੰ ਕਰੋ ਆ ਪਾਈਪ ਥੱਲੋਂ ਤੋੜ। ਇਹ ਮੈਂ ਤੁਹਾਨੂੰ ਇਹੀ ਕਹਾਂਗਾ ਕਿ ਬਾਰ-ਬਾਰ ਲੋਕਾਂ ਤੋਂ ਸਾਨੂੰ ਕੰਪਲੇਨਾਂ, ਰਿਕੁਐਸਟ ਜਾਂ ਬਾਰ-ਬਾਰ WhatsApp ਦੇ ਮਾਧਿਅਮ ਰਾਹੀਂ, ਫੋਨ ਰਾਹੀਂ ਆਉਂਦੀ ਸੀਗੀ ਕਿ ਇਹ ਜਿਹੜੀ ਰੋਡ ਹੈ, ਇੱਥੇ ਕਾਫੀ ਰਸ਼ ਰਹਿੰਦਾ ਅਤੇ ਨਾ ਇੱਥੋਂ ਕੋਈ ਲੰਘ ਸਕਦਾ। ਸਪੈਸ਼ਲੀ ਦੁੱਖ ਉਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ ਜਾਂ ਫਿਰ ਵੀ ਨਾ ਲੰਘ ਪਾਏ, ਜਿਹੜੇ ਪੰਦਰਾਂ ਵੀਹ ਮਿੰਟ ਇੱਥੇ ਖਰਾਬ ਹੁੰਦੇ, ਉਹਨਾਂ ਦੀ ਜ਼ਿੰਦਗੀ ਚਲ ਜਾਂਦੀ ਹੈ। ਹੁਣ ਜੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ, ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ, ਮਤਲਬ ਅੱਜ ਨਹੀਂ, ਮੈਂ ਕਹਾਂਗਾ ਕਿ ਅੱਜ ਤੋਂ ਪੰਜ ਸੱਤ ਸਾਲ ਦਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ ਸਾਰੇ ਸਾਡੇ ਸ- ਆਪਣੇ ਸ਼ੋਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਨਾਜਾਇਜ਼ ਤੌਰ ਤੇ ਸੜਕ ਨਾ ਮੱਲੀਏ।
ਤੇ ਇਸ ਕਰਕੇ ਅੱਜ ਇਹੀ ਸਾਡੀ ਇਨਕਰੋਚਮੈਂਟ ਛਡਾਉਣ ਦੀ ਜਿਹੜੀ ਕਾਰਵਾਈ ਹੈ, ਉਹ ਇਹੀ ਚੀਜ਼ ਨੂੰ ਲੈ ਕੇ ਹੈ ਕਿ ਪਬਲਿਕ ਕਨਵੀਨੀਅੰਸ ਦਿੱਤੀ ਜਾਏ, ਤਾਂ ਕਿ ਆਵਾਜਾਈ ਲੋਕਾਂ ਦੀ ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ, ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ। ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਹੈ, ਇਹਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ, ਇੱਕ ਚੀਜ਼ ਬੜੀ ਜ਼ਰੂਰੀ ਹੈ, ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਇਆ, ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇਹੜੀਆਂ ਵੀ ਲੱਗੀਆਂ ਸੀ। ਅਸੀਂ ਕਿਸੇ ਤਰ੍ਹਾਂ ਦੀ ਕਿਸੇ ਸਬਜ਼ੀ ਨੂੰ ਨਹੀਂ ਛੇੜਿਆ, ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ। ਹੁਣ ਇਹ ਤੁਸੀਂ ਵੇਖਿਆ ਹੋਏਗਾ, ਪਿੱਛੇ ਅਸੀਂ ਜੇ ਟੀਨਾਂ ਜੇ ਕਿਨੇ ਸੜਕ ਤੇ ਪਾਈਆਂ, ਉਹ ਜ਼ਰੂਰ ਲਾਹ ਦਿੱਤੀਆਂ, ਬਟ ਕਿਸੇ ਦੀ ਰੇਹੜੀ ਗਰੀਬ ਦੀ ਲੱਗੀ, ਉਹ ਨਹੀਂ ਛੇੜਿਆ। ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਵੀ ਕਰਦਾ, ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਕਿ ਹੁਣ ਜਿਹੜੀ ਆਪਣੀ ਰੇਹੜੀ ਹੈ, ਆਪਣੀ ਜਿੱਥੇ ਖੁੱਲੀ ਜਗ੍ਹਾ ਤੁਸੀਂ ਲਾ ਲਓ, ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਰਹਿੰਦਾ, ਜਿੱਥੇ ਆਵਾਜਾਈ ਲੋਕਾਂ ਦੀ ਬਹੁਤ ਹੈ, ਇਹ ਮੇਨ ਜਿਹੜਾ ਅੰਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ, ਉਹ ਰੋਡ ਹੈ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕਰੋਚਮੈਂਟ ਜਿਹੜੀ ਹੈ ਬਰਖਾ ਆਪਣੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਮੇਰੀ ਪੂਰੀ ਈ ਆਪਣੇ ਈਓ ਪਲੱਸ ਮੇਰੀ ਟੀਮ, ਸਾਰਾ ਪ੍ਰਸ਼ਾਸਨ ਇਹੀ ਚਾਹੁੰਦਾ, ਲੋਕ ਵੀ ਚਾਹੁੰਦੇ ਆ, ਤਾਂ ਕਿ ਜਿਹੜੀ ਆਵਾਜਾਈ ਹੈ ਉਹ ਵਧੀਆ ਹੋ ਸਕੇ। ਇਹਦੇ ਨਾਲ ਮੈਂ ਇਹ ਵੀ ਕਹਾਂਗਾ ਕਿ ਆਵਾਜਾਈ ਵਧੀਆ ਰਹੇਗੀ, ਅਸੀਂ ਇਹਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ। ਇੱਥੋਂ ਦੇ ਆਮ ਜਿਹੜੇ ਸ਼ੋਪਕੀਪਰਸ ਹੈ, ਉਹਨਾਂ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਬਿਊਟੀਫਾਈ ਏਰੀਆ ਹੋਣ ਦੇ ਨਾਲ ਜਿਹੜੀ ਹੈ ਗਾਹਕੀ ਹੈ ਉਹ ਵੀ ਵੱਧ ਜਾਂਦੀ। ਦੇਖੋ ਜੀ, ਮੈਨੂੰ ਇੱਥੇ ਆਇਆ ਹਜੇ ਮਹੀਨਾ ਹੋਇਆ ਮੈਨੂੰ ਤੇ ਮੈਂ ਇਹਦਾ ਜੰਮਪਲ ਗੁਰਦਾਸਪੁਰ ਦਾ, ਮੈਂ ਜੋ ਇੱਥੋਂ ਜੰਮਿਆ ਪਲਿਆ, ਇੱਥੋਂ ਲੰਘੇ ਆ, ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ, ਮੈਂ ਇੱਥੇ ਰਸ਼ ਹੀ ਵੇਖਿਆ। ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ 'ਚ ਸੀਗਾ ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ, ਕਿਉਂਕਿ ਬਚਪਨ 'ਚ ਅਸੀਂ ਪੁੱਛਦੇ ਕਿ ਯਾਰ ਰੋਡ ਇੰਨੀ ਛੋਟੀ ਹੈ, ਇਹ ਐਡੀ ਵੱਡੀ ਰੋਡ ਕਿੱਥੇ ਗਈ? ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ 'ਚ ਆਏ, ਜਦੋਂ ਅਸੀਂ ਸਾਰਾ ਡਾਟਾ ਕਢਾਇਆ, ਦੇਖਿਆ ਕਿ ਇਹਦੇ ਨਾਲ ਉੱਥੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ। ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਦੇਖ ਤੁਸੀਂ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਸੇ ਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ। ਮੈਂ ਇਹੀ ਹੁਣ ਤਾਂ ਕਹਿਣਾ ਕਿ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਅਸੀਂ ਰਲ ਮਿਲ ਕੇ ਚੱਲੀਏ, ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਹੀ ਵਧੀਆ ਕੰਮ ਕਰ ਰਿਹਾ। ਸਾਡੇ ਜਿਹੜੇ ਨਿੱਜੀ ਸ਼ੋਪਕੀਪਰ ਉਹ ਵੀ ਜ਼ਿੰਮੇਵਾਰ ਹੈ, ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ ਆਪਣੀ ਮਾਲਕੀ ਦੇ ਅੰਦਰ ਰੱਖਦੇ।
ਅੱਜ ਅੱਧੀ ਰਾਤ ਨੂੰ ਜੋ ਕਾਰਵਾਈ ਕਮੇਟੀ ਘਰ ਨੇ ਔਰ ਏਡੀਸੀ ਸਾਹਿਬ ਦੀ ਰਹਿਨਮਾਈ ਜੋ ਗੁਰਦਾਸਪੁਰ ਦੁਕਾਨਦਾਰਾਂ ਦੇ ਨਾਲ ਧੱਕਾ ਹੋਇਆ, ਮੈਂ ਉਹਦੀ ਨਿਖੇਧੀ ਕਰਦਾ, ਕਿਉਂਕਿ ਦਿਨ ਦੇ ਟਾਈਮ ਕਾਰਵਾਈਆਂ ਹੁੰਦੀਆਂ ਨੇ, ਰਾਤ ਦੇ ਟਾਈਮ ਚੋਰਾਂ ਵਾਂਗੂ ਇਹ ਕਾਰਵਾਈਆਂ ਠੀਕ ਨਹੀਂ ਲੱਗਦੀਆਂ। ਕਿਸੇ ਦਾ ਅੰਦਰ ਸਮਾਨ ਪਿਆ, ਕਿਸੇ ਦਾ ਫਰੂਟ ਪਿਆ, ਕਿਸੇ ਦੇ ਅੰਦਰ ਪੈਸੇ ਪਏ ਦੇ, ਕਾਊਂਟਰ ਤੱਕ ਚੁੱਕ ਕੇ ਲੈ ਗਏ ਨੇ। ਇਹ ਇਹਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੋ ਇਹਨਾਂ ਨੇ ਕਾਰਵਾਈ ਕੀਤੀ ਹੈ, ਆਪਾਂ ਵਪਾਰ ਮੰਡਲ ਗੁਰਦਾਸਪੁਰ ਉਹਨਾਂ ਦੀ ਨਿਖੇਧੀ ਕਰਦੇ ਹਾਂ ਔਰ ਨਾਲ ਦੀ ਨਾਲ ਹੀ ਤਾੜਨਾ ਕਰਦੇ ਹਾਂ ਕਿ ਇਹੋ ਜਿਹੀਆਂ ਕਾਰਵਾਈਆਂ ਬੰਦ ਕਰਨ, ਨਹੀਂ ਤਾਂ ਬਹੁਤ ਵੱਡੇ ਪੱਧਰ ਤੇ ਸੰਘਰਸ਼ ਜਿਹੜਾ ਕੀਤਾ ਜਾਵੇਗਾ। ਮੈਂ ਏਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹੋ ਜਿਹੀਆਂ ਕਾਰਵਾਈਆਂ ਤੇ ਨੱਥ ਪਾਣ। ਅਗਰ ਸ਼ਹਿਰ ਦੀ ਕੋਈ ਇੰਕਰੋਚਮੈਂਟ ਦੀ ਜਾਂ ਕੋਈ ਤੁਹਾਨੂੰ ਟ੍ਰੈਫਿਕ ਦੀ ਸਮੱਸਿਆ ਤੇ ਸਾਡੇ ਨਾਲ ਮੀਟਿੰਗ ਕਾਲ ਕਰਨ, ਅਸੀਂ ਇਹਨੂੰ ਸਮੱਸਿਆ ਦਾ ਹੱਲ ਦੱਸਾਂਗੇ ਵੀ ਕਿਸ ਤਰੀਕੇ ਦੇ ਨਾਲ ਇਹ ਹੱਲ ਹੁੰਦੇ ਨੇ।
ਅੱਜ ਅਫਸਰ ਕੋਈ ਸੁਣ ਕੇ ਗੱਲ ਰਾਜੀ ਨਹੀਂ। ਗੁਰਦਾਸਪੁਰ ਸ਼ਹਿਰ ਦੇ ਅੰਦਰ ਕਿੰਨੀਆਂ ਚੋਰੀਆਂ ਹੋਈਆਂ, ਕੋਈ ਟਰੇਸ ਨਹੀਂ ਹੋਈ। ਕਿੰਨੀ ਸਨੈਚਿੰਗ ਹੋ ਰਹੀ ਹੈ, ਕੋਈ ਬੰਦਾ ਨਹੀਂ ਫੜਿਆ ਜਾ ਰਿਹਾ। ਕਿੰਨੇ ਮੋਟਰਸਾਈਕਲ ਚੋਰੀ ਹੋ ਰਹੇ ਨੇ, ਕਿੰਨੀਆਂ ਫਿਰੌਤੀਆਂ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਹਾਲਾਤ ਕਿਹੋ ਜਿਹੇ ਬਣੇ, ਤੁਹਾਡੇ ਕੋਲ ਛੁਪੇ ਨਹੀਂ ਹੈ। ਇਸ ਕਰਕੇ ਮੈਂ ਇਹ ਅਸੀਂ ਤਾਂ ਅੱਗੇ ਹੀ ਮਰੇ ਪਏ ਹਾਂ।
ਕੋਈ ਨੋਟਿਸ ਜਾਰੀ ਕੀਤਾ ਗਿਆ ਤੋੜਨ ਤੋਂ ਬਾਅਦ?
ਕੋਈ ਇਹਨਾਂ ਨੇ ਨੋਟਿਸ ਨਹੀਂ ਜਾਰੀ ਕੀਤਾ। ਦਿਨ ਦੇ ਟਾਈਮ ਆਂਦੇ, ਦੁਕਾਨਦਾਰਾਂ ਨੂੰ ਨੋਟਿਸ ਦਿੰਦੇ ਤੇ ਦੋ ਦਿਨ ਦੇ ਅੰਦਰ ਅੰਦਰ ਸਮਾਨ ਤੂੰ ਆਪਣਾ ਅੰਦਰ ਕਰ ਲੈ। ਜੇ ਇਹ ਨਾ ਕਰਦੇ ਤੇ ਗੁਨਾਹਗਾਰ ਸੀ।
ਸਰ, ਇੱਕ ਇਹਨਾਂ ਨੂੰ ਅਨਾਉਂਸਮੈਂਟ ਕਰਾਈ ਗਈ ਸੀ ਕਿ ਇਨਕਰੋਚਮੈਂਟ ਨੂੰ ਲੈ ਕੇ, ਉਹ ਕੀ ਸੀ ਅਨਾਉਂਸਮੈਂਟ ਉਹਦੇ ਬਾਰੇ?
ਅਨਾਉਂਸਮੈਂਟ ਕਰਾਈ ਸੀ। ਅਨਾਉਂਸਮੈਂਟ ਕਿਹਨਾਂ ਵਾਸਤੇ ਕਰਾਈ ਸੀ? ਅਸੀਂ ਤਾਂ ਸਥਾਈ ਲੋਕ ਹੈ, ਅਸੀਂ ਪ੍ਰਾਪਰਟੀ ਟੈਕਸ ਦਿੰਦੇ ਆ, ਅਸੀਂ ਬਿਜਲੀ ਦੇ ਬਿੱਲ ਦਿੰਦੇ ਆ, ਅਸੀਂ ਟੈਕਸਾਂ ਦਿੰਦੇ ਆ। ਅਨਾਉਂਸਮੈਂਟ ਕਿਹਦੇ ਵਾਸਤੇ? ਜਿਨ੍ਹਾਂ ਸੜਕਾਂ ਜਾਮ ਕੀਤੀਆਂ ਨੇ, ਜਿਨ੍ਹਾਂ ਸੜਕਾਂ ਤੇ ਰੇਹੜੀਆਂ ਲਾ ਕੇ ਦੋ ਹਜ਼ਾਰ ਰੇਹੜੀ ਜਿਹੜੀ ਲੱਗੀ ਹੈ, ਸੜਕਾਂ ਤੇ ਜਾਮ ਕੀਤੀਆਂ ਫੋਰ ਵੀਲਰਾਂ ਨੇ। ਅਗਰ ਇਹੀ ਹੱਲ ਤਰੀਕੇ ਨਾਲ ਸਾਨੂੰ ਕਹਿਣ ਤੇ ਅਸੀਂ ਇਹਦਾ ਹੱਲ ਕਰੀਏ। ਅੱਜ ਜੋ ਗੁਰਦਾਸਪੁਰ ਸ਼ਹਿਰ ਦੇ ਵਪਾਰੀਆਂ ਨਾਲ ਧੱਕਾ ਕੀਤਾ ਵਾ, ਇਹ ਸਹਿਣ ਨਹੀਂ ਹੋਵੇਗਾ। ਅਗਲਾ ਸਟੈਪ ਅਸੀਂ ਵੇਖਦੇ ਹਾਂ। ਤੁਹਾਨੂੰ ਇਹ ਗੱਲ ਦੱਸਤੀ ਹੈ ਕਿ ਸਾਡੀ ਪਹਿਲੀ ਡਿਮਾਂਡ ਇਹ ਹੈ ਕਿ ਈਓ ਸਾਹਿਬ, ਏਡੀਸੀ ਸਾਹਿਬ, ਜਿਨ੍ਹਾਂ ਦੀ ਰਹਿਨਮਾਈ 'ਚ ਇਹ ਧੱਕਾ ਕੀਤਾ ਗਿਆ, ਅਗਰ ਉਹ ਲੋਕ ਸਾਡੇ ਇਹ ਜਿੰਨੇ ਦੁਕਾਨਦਾਰ ਭਰਾ ਨੇ, ਇਹਨਾਂ ਨੂੰ ਆ ਕੇ ਸੈਟੀਸਫਾਈ ਨਹੀਂ ਕਰਦੇ, ਆਪਣੀ ਗਲਤੀ ਨਹੀਂ ਮੰਨਦੇ, ਤੇ ਫਿਰ ਅਸੀਂ ਅਗਲਾ ਸਟੈਪ ਜਿਹੜਾ ਵਪਾਰ ਮੰਡਲ ਚੁੱਕਾਂਗੇ। ਇਹਦੇ ਵਿੱਚ ਅਸੀਂ ਕੋਈ ਵੱਡਾ ਸੰਘਰਸ਼ ਕਰਾਂਗੇ ਫਿਰ ਅਸੀਂ।
ਅਧਿਕਾਰੀ ਆਇਆ ਕੋਈ ਹਲੇ ਤੱਕ ਜਾਂ?
ਅਜੇ ਤੱਕ ਕੋਈ ਅਧਿਕਾਰੀ ਨਹੀਂ ਆਇਆ। ਐਸਐਚਓ ਸਾਹਿਬ ਆਏ ਨੇ ਤੇ ਮਾਨ ਸਾਡੇ ਡੀਐਸਪੀ ਸਾਹਿਬ ਆਏ ਨੇ, ਉਹਨਾਂ ਨੇ ਵੀ ਇਹ ਕਿਹਾ ਵਾ ਕਿ ਬਹੁਤ ਗਲਤ ਕੀਤਾ ਗਿਆ ਵਾ, ਇੱਕ ਤਰਫਾ ਕੀਤਾ ਗਿਆ ਵਾ। ਤੁਸੀਂ ਦੇਖੋ, ਉਹ ਦੁਕਾਨ ਦਾ ਸ਼ਟਰ ਤੱਕ ਤੋੜਤਾ, ਇਹਦੇ ਦੁਕਾਨ ਦਾ ਲੈਂਟਰ ਤੱਕ ਤੋੜਤਾ ਗਿਆ। ਇਹਦੀ ਭਰਪਾਈ ਕੌਣ ਕਰੇਗਾ? ਤੁਸੀਂ ਸਾਰੇ ਪ੍ਰੈਸ ਵਾਲੇ ਆਇਓ, ਸਾਰੀਆਂ ਫੋਟੋਆਂ ਜਿਹੜੀਆਂ ਪਾਓ, ਕਿਸ ਤਰੀਕੇ ਦਾ ਨੁਕਸਾਨ ਕੀਤਾ ਗਿਆ। ਜੇ ਸੈਂਟਰ 'ਚ ਦੋ ਬੈਂਚ ਚੁੱਕੇ ਗਏ ਨੇ, ਸਾਈਡ ਵਾਲੇ ਕਿਉਂ ਨਹੀਂ ਚੁੱਕੇ ਗਏ? ਕਿਉਂ ਉੱਥੇ ਮੱਛੀ ਮਿਲਦੀ ਹੈ? ਕਿਉਂ ਉੱਥੇ ਸਮਾਨ ਮਿਲਦਾ ਵਾ? ਕਿਉਂ ਨਹੀਂ ਚੁੱਕੇ ਗਏ? ਮੈਂ ਕਹਿੰਦਾ ਜੇ ਇੱਕ ਲਾਈਨ ਦੇ ਵਿੱਚ ਆ ਮੈਂ ਵੇਖਿਆ ਛੋਟੇ ਛੋਟੇ ਥੜੇ ਤੋੜ ਕੇ ਇਹਨਾਂ ਨੂੰ ਜਿਹੜੇ ਮਨ ਨੂੰ ਸ਼ਾਂਤੀ ਮਿਲੀ ਹੈ ਨਾ, ਇਹ ਚੰਗੀ ਗੱਲ ਨਹੀਂ ਹੈ। ਇਹ ਸਾਡੇ ਵਿੱਚੋਂ ਨੇ, ਸਾਡੇ ਵਿੱਚੋਂ ਰਹਿਣ ਵਾਲੇ ਨੇ। ਤੇ ਇਸ ਕਰਕੇ ਮੈਂ ਇਹਨਾਂ ਨੂੰ ਵੀ ਗੱਲ ਕਹਿਣਾ ਕਿ ਕੋਈ ਵੀ ਕਾਰਵਾਈ ਕਰਨ ਤੋਂ ਪਹਿਲਾਂ ਅਫਸਰਾਂ ਦੇ ਨਾਲ ਕਰੋ, ਪਰ ਆਪਣਾ ਸ਼ਹਿਰ ਦਾ ਵੀ ਵੇਖੋ, ਤੇ ਜੇ ਕਰਨੀ ਹੈ ਤੇ ਇੱਕ ਤਰਫਾ ਕਰੋ। ਵਿੱਚੋਂ ਛੱਡ ਛੱਡ ਕੇ ਜੋ ਕਰਦੇ ਨੇ, ਫਿਰ ਅਸੀਂ ਵਿੱਚੋਂ ਫੜ ਫੜ ਕੇ ਕਰਾਂਗੇ, ਸਾਡੇ ਕੋਲ ਬਰਦਾਸ਼ਤ ਨਹੀਂ ਹੋਣਾ।
ਰਾਹੁਲ ਭਾਜੀ, ਇਹ ਦੁਕਾਨਾਂ ਭਾਜੀ, ਇਹ ਆਪਣੀ- ਆਪਣੀ ਦੁਕਾਨਾਂ ਹੈ। ਲਾਗੇ ਵੇਖੋ ਟੀਨ ਟੀਨਾ, ਟ੍ਰੈਫਿਕ ਟੀਨਾ ਥੋੜੀ ਚੜਦੀ ਹੈ। ਦੱਸੋ, ਇਹ ਸਾਹਮਣੇ ਦੇਖੋ ਟੀਨਾ ਕਿੱਥੇ ਆ? ਟੀਨਾ ਹੈ, ਟੀਨਾ ਹੈ। ਵੇਖੋ ਬਾਜ਼ਾਰ ਵੇਖੋ, ਉਹ ਵੇਖੋ, ਇਹ ਰੋਮੀ ਹੈ ਚਾਚਾ।
ਇੱਕ ਮਿੰਟ, ਸਪੀਕਰ ਲਵਾਓ, ਅਨਾਉਂਸਮੈਂਟ ਕਰਾਓ।
ਭਾਜੀ ਕੀ ਇਹੀ ਉਹਦੇ ਕੋਲ ਕਹਿੰਦਾ।
ਹਾਂ।
ਹਾਂਜੀ, ਦੱਸ ਦਿਓ ਕਿ ਜਿਹੜੀ ਕਾਰਵਾਈ ਕੀਤੀ ਗਈ ਹੈ, ਕੋਈ ਪਹਿਲਾਂ ਤੁਹਾਡੇ ਨਾਲ ਮੀਟਿੰਗ ਕੀਤੀ ਗਈ ਹੈ?
ਕੁਛ ਨਹੀਂ ਭਾਜੀ, ਕਿਸੇ ਨੇ ਕੀਤਾ ਭਾਈ, ਕੁਛ ਨਹੀਂ ਕੀਤਾ ਕਿਸੇ ਨੇ ਨਾ ਕੋਈ ਸਾਨੂੰ।
ਕਿੰਨੀਆਂ ਕੁ ਦੁਕਾਨਾਂ ਤੋੜੀਆਂ ਗਈਆਂ ਜੀ?
ਭਾਜੀ, ਆਹੀ ਇੱਕ ਦੋ ਤਿੰਨ ਆਹੀ ਦੁਕਾਨਾਂ ਭਾਜੀ, ਸਾਹਮਣੇ ਉਹ ਦੁਕਾਨ
ਸਿਰਫ ਕਹਿਣ ਦਾ ਮਤਲਬ ਕਿ ਇਹ ਮੱਛੀ ਵਾਲੀਆਂ ਟਾਰਗੇਟ ਮੱਛੀ ਵਾਲਿਆਂ ਨੂੰ।
ਮੱਛੀ ਵਾਲੀ ਦੁਕਾਨ ਭਾਜੀ, ਮੱਛੀ ਦੁਕਾਨ।
ਰੋਮੀ ਚਿਕਨ ਵਾਲਾ ਜੀ ਭਾਜੀ। ਇਹ ਸਾਹਮਣੇ ਵੇਖੋ, ਠੇਕੇ ਦੀ ਦੁਕਾਨਾਂ ਵੇਖੋ, ਇਹ ਵੇਖੋ ਟੀਨਾ, ਇਹ ਟੀਨਾ ਨਹੀਂ ਭਾਜੀ ਸ਼ਹਿਰ।
ਇਹ ਸਰ ਨਜਾਇਜ਼ ਹੋਈ ਆ ਸਰ।
ਦਬਾਅ ਹੇਠ ਕੀਤਾ ਇਹਨਾਂ ਨੇ ਕੋਈ ਕੰਮ?
ਭਾਜੀ ਦਬਾਅ ਟਾਰ ਕੀਤੀ ਭਾਜੀ, ਕੀ ਕੀਤਾ ਦੱਸੋ?
ਵਾ ਸਰ, ਸ਼ਰੇਆਮ ਟਾਰਗੇਟ ਆ ਸਰ। ਦੁਕਾਨਾਂ ਤੋੜਨਾ ਕਿਸੇ ਕਾਨੂੰਨ 'ਚ ਹੀ ਨਹੀਂ ਆ ਜੀ।
ਕਿਹਦੀ ਡਿਊਟੀ ਹੈ? ਪੰਜ ਵਜੇ ਪੰਜ ਵਜੇ ਅੱਗੇ ਦਫ਼ਤਰ ਖੁੱਲ੍ਹਾ ਭਾਜੀ? ਦੱਸੋ ਮੈਨੂੰ, ਪੰਜ ਵਜੇ ਕੋਈ ਦਫ਼ਤਰ ਖੁੱਲ੍ਹਾ? ਕੋਈ ਖੁੱਲ੍ਹਾ ਦਫ਼ਤਰ? ਤੁਸੀਂ ਦੱਸ ਦਿਓ ਭਾਜੀ।
ਇਹਨਾਂ ਨੇ ਕੋਈ ਨੋਟਿਸ ਦਿੱਤਾ
ਚਾਰ ਵਜੇ ਮੈਨੂੰ ਫੋਨ ਆਇਆ,
ਭਾਜੀ
ਤਿੰਨ
ਚਾਰ ਵਜੇ।
ਜਾਂ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ?
ਵਜੇ ਰਾਤ ਕੁਛ ਨਹੀਂ ਨੋਟਿਸ ਭਾਜੀ, ਕੋਈ ਨੋਟਿਸ ਨਹੀਂ
ਕਿਉਂਕਿ ਗੱਲ ਕੱਲ ਪਰਸੋਂ ਦੇ ਵੀ ਆ ਜਿਹਦੇ ਕਹਿੰਦੇ ਕਿ ਅਸੀਂ ਉਹ ਕਰਦੇ ਸੀ, ਇਹ ਜਿਹੜੀ ਅਨਾਉਂਸਮੈਂਟ ਕਰਦੇ ਸੀ।
ਭਾਜੀ, ਨਾਰਮਲੀ।
ਭਾਜੀ, ਜੇ ਗੱਡੀਆਂ ਆਉਂਦੀਆਂ, ਟ੍ਰੈਫਿਕ ਜਾਮ ਹੁੰਦੀ, ਟ੍ਰੈਫਿਕ ਚਾਰ ਵੀਲਰ ਬੰਦ ਕਰ ਦਿਓ, ਇੱਥੇ ਲਾ ਲਓ ਬੋਰਡ ਲਾ ਦਿਓ ਉੱਥੇ।
ਟ੍ਰੈਫਿਕ ਦੀ ਵੀ ਮੇਨ ਵਜ੍ਹਾ ਕੀ ਮੰਨਦੇ ਹੋ ਟ੍ਰੈਫਿਕ ਦੀ?
ਉਹ ਯਾਰ ਭਾਜੀ, ਇੱਕ ਗੱਡੀਆਂ ਆਉਂਦੀਆਂ, ਕਾਰਾਂ ਆਉਂਦੀਆਂ, ਕਾਰਾਂ ਬੰਦ ਕਰ ਦਿਓ। ਮੋਟਰਸਾਈਕਲ ਲੱਗਣੇ, ਮੋਟਰਸਾਈਕਲ ਲੱਗਣੇ ਆ ਤੇ ਕਾਰਾਂ ਬੰਦ ਕਰ ਦਿਓ ਤੇ ਟ੍ਰੈਫਿਕ।
ਜੀ ਰੈਸਟ ਹਾਊਸ ਆਏ ਆ ਸਾਢੇ ਚਾਰ ਵਜੇ ਨਾਲ, ਚਾਰ ਵਜੇ ਨਾਲ ਆਏ ਆ ਕਮੇਟੀ ਵਾਲੇ। ਸਾਡੀ ਇਹ ਦੁਕਾਨਾਂ ਦੇ ਸਾਰੇ ਢਾਹ ਗਏ ਆ। ਇੱਕ ਬੰਨਾ ਢਾਣ ਦੇ, ਦੂਜਾ ਬੰਨਾ ਢਾਂਦੇ ਨਹੀਂ। ਤੇ ਦੱਸੋ ਕੀ ਕਰੀਏ ਅਸੀਂ? ਮਾਂ ਅੱਗੇ ਮਾਂ ਮਾਂ ਕੇ ਕੰਮ ਚਲਾਉਣ ਡਏ ਆ, ਫਿਰ ਨਹੀਂ ਮੰਦੇ ਚੱਲਣ ਡੇ, ਅਸੀਂ ਕੀ ਕਰੀਏ?
ਪਹਿਲਾਂ ਤੁਹਾਨੂੰ ਕੋਈ ਇੰਟੀਮੇਸ਼ਨ ਦਿੱਤਾ ਗਿਆ ਨਾ?
ਨਹੀਂ ਜੀ, ਨਹੀਂ, ਕਿਸੇ ਨੇ ਨਹੀਂ ਦਿੱਤਾ ਜੀ।
ਇਹ ਅਚਾਨਕ ਕੀਤਾ ਗਿਆ ਜੋ?
ਇਹ ਜ਼ੋਰ ਚਲਾ ਲਿਆ ਇਹਨਾਂ ਨੇ ਜੀ, ਸਰਕਾਰ ਵੱਲੋਂ ਜ਼ੋਰ ਚੱਲਿਆ।
ਹੁਣ ਤੁਹਾਡੇ ਵੱਲੋਂ ਕੀ ਹੈ ਅੱਗੇ ਕਰ?
ਆਏ ਕਹਿੰਦੇ ਸਾਡਾ ਕੰਮ ਸਿੱਧਾ ਕਰੋ ਤੇ ਕ- ਕ- ਕਰਾਓ। ਹਾਂ, ਨਹੀਂ ਤੇ ਅਸੀਂ ਬਾਜ਼ਾਰ ਬੰਦ ਕਰਨਗੇ ਆ। ਸਾਡੇ ਇੱਕ ਵਾਰੀ ਲੱਗੇ, ਦੋ ਵਾਰੀ ਲੱਗੇ ਤੇ ਤਿੰਨ ਦਿਨ ਲੱਗੇ। ਐਦਾਂ ਮੈਂ ਪੂਰਾ ਧਰਨਾ।
ਸਾਨੂੰ ਕਿਸੇ ਮਹਿਕਮੇ ਵੱਲੋਂ ਤੰਗ ਨਹੀਂ ਕੀਤਾ ਜਾਣਾ ਚਾਹੀਦਾ।
ਹਾਂ।